ਏਦਾਂ ਕਰਦਾ ਵਾਂ, ਜਾ ਕੇ ਦਾਦੀ ਮਾਂ ਨੂੰ ਦੱਸਦਾ ਭੂਆ ਜੀ ਆਉਣ ਲੱਗੇ ਆ, ਤੇ ਦਿਲ ਖੁਸ਼ ਹੋ ਜਾਣਾ ਦਾਦੀ ਮਾਂ ਦਾ। ਦਾਦੀ ਮਾਂ ਬੈਠੇ ਜੇ?
ਹਾਂ ਪੁੱਤ ਬੈਠੀ ਆਂ। ਹਾਂ ਤੂੰ ਸੁਣਾ?
ਅੱਛਾ ਅੱਛਾ। ਉਹ ਮੈਂ ਤੇ ਵਧੀਆ, ਮੈਂ ਕਿਹਾ ਵੀ ਤੁਹਾਨੂੰ ਗੱਲ ਦੱਸਣੀ ਵੀ ਭੂਆ ਜੀ ਆਉਣ ਲੱਗੇ ਅੱਜ।
ਮੈਂ ਸ਼ੁਕਰ ਆ ਸ਼ੁਕਰ ਆ, ਬੜੀ ਵਧੀਆ ਗੱਲ ਫਿਰ ਤੇ ਦੱਸੀ ਪੁੱਤ। ਫੋਨ ਆਇਆ ਸੀ?
ਹਾਂਜੀ ਹਾਂਜੀ, ਆਹੋ ਫੋਨ ਆਇਆ ਸੀ ਮੈਨੂੰ ਸਵੇਰੇ ਸਵੇਰੇ, ਤੇ ਕਹਿੰਦੀ ਮੈਂ ਆਉਣਾ ਵਾ ਅੱਜ।
ਅੱਛਾ, ਕੀ ਆਂਦੀ? ਅੱਜ ਆਉਣਾ ਵਾ?
ਹਾਂਜੀ ਹਾਂਜੀ।
ਅੱਛਾ, ਤੇ ਕੱਲੀ ਨੇ ਆਉਣਾ ਕਿ ਜਾਂ ਨਾਲ ਫੁੱਫੜ ਤੇਰਾ ਵੀ ਆਊ?
ਤੇ ਉਹ ਨਹੀਂ ਨਹੀਂ, ਫੁੱਫੜ ਜੀ ਘਰੇ ਰਹਿਣਗੇ ਤੇ ਇਕੱਲੇ ਹੀ ਆਉਣ, ਕਹਿੰਦੇ ਦੋ ਦਿਨ ਰਹਿ ਜੂਗੀ, ਮੁੜ ਕੇ ਆ ਕੇ ਮੈਂ।
ਹਾਂ ਅੱਛਾ ਅੱਛਾ, ਤੇ ਮੁੰਡੇ ਨੇ ਵੀ ਨੀ ਆਉਣਾ ਨਾਲ?
ਉਹ ਨਹੀਂ, ਉਹਦੇ ਪੇਪਰ ਚੱਲਣ ਡੇ ਉਹਦੇ ਤੇ, ਤੇ ਉਹ ਕੋਲ ਨਹੀਂ ਆ ਜਾਣਾ।
ਅੱਛਾ, ਫਿਰ ਕੱਲੀ ਆਊ ਫਿਰ ਬੱਸੇ ਹੀ।
ਹਾਂਜੀ ਹਾਂਜੀ, ਇਕੱਲੇ ਹੀ ਆਉਣਗੇ ਤੇ ਮੈਨੂੰ ਕਹਿੰਦੇ ਅੱਡੇ ਤੱਕ ਤੈਨੂੰ ਮੈਂ ਫੋਨ ਕਰ ਦੂੰਗੀ ਤੇ ਮੈਨੂੰ ਲੈ ਜਾਈਂ ਇੱਥੋਂ ਆ ਕੇ।
ਅੱਛਾ।
ਤੇ ਮੈਂ ਕਿਹਾ ਚਲੋ ਕੋਈ ਗੱਲ ਨੀ, ਤੁਸੀਂ ਫੋਨ ਕਰ ਦਿਓ, ਮੈਂ ਲੈ ਜਾਊਂਗਾ ਆ ਕੇ।
ਆਹੋ ਨਹੀਂ ਕੋਈ ਨੀ, ਉੱਥੇ ਜਦੋਂ ਆਉਣਾ ਵਾ ਤੇ ਉੱਥੇ ਫੋਨ ਕਰਦੇ ਤੇ ਜਾ ਕੇ ਦੌੜ ਕੇ ਲੈ ਆਵੀਂ।
ਹੋਰ।
ਏਦਾਂ ਕਰ ਵੀ ਆ ਪੈਸੇ ਆ ਥੋੜੇ ਜਿਹੇ ਤੇ
ਹਾਂਜੀ। ਉਹ ਨਹੀਂ ਨਹੀਂ, ਮੇਰੀ ਸੁਣੋ ਗੱਲ, ਉਹ ਤੁਸੀਂ ਮੈਨੂੰ ਪਤਾ ਕੀ ਕਹਿਣਾ ਵਾ, ਪੈਸੇ ਦੀ ਰਹਿਣ ਦਿਓ ਆਪਣੇ ਕੋਲ ਹੀ।
ਨਹੀਂ ਉਹ ਤਾਂ ਕੁਛ ਖਾਣ ਨੂੰ ਲੈ ਆਵੀਂ ਭੂਆ ਲਈ।
ਉਹ ਸਮਾਨ ਓਹੋ, ਤੁਹਾਡੇ ਕਹਿਣ ਤੋਂ ਪਹਿਲਾਂ ਸਭ ਕੁਝ ਮੈਂ ਲੈ ਕੇ ਘਰ ਰੱਖ ਲਿਆ ਵਾ।
ਚੁੱਪ ਕਰਕੇ ਪੜਦੇ ਨਾ। ਲੈ ਦੱਸ।
ਉਹ ਤਾਂ ਮੈਂ ਪਾਪਾ ਨਾਲ ਗੱਲ ਕੀਤੀ, ਪਾਪਾ ਨੇ ਮੈਨੂੰ ਬਥੇਰੇ ਪੈਸੇ ਦੇ ਦਿੱਤੇ ਸੀ ਤੇ ਮੈਂ ਕਿੰਨਾ ਕੋਲ ਲੈ ਕੇ ਘਰ ਰੱਖ ਲਿਆ। ਮੈਂ ਚੱਲ ਦੋ ਦਿਨ ਭੂਆ ਨੇ, ਉਹ ਚੱਲਦੇ ਪਿਆਰ ਪੂਰ ਦੇ ਦਿਓ ਭੂਆ ਨੂੰ, ਪੈਸੇ ਰਹਿਣ ਦੋ ਆਪਣੇ ਕੋਲ, ਚੰਗੇ ਹੁੰਦੇ ਆ, ਕੋਈ ਗੱਲ ਨਹੀਂ।
ਮੈਂ ਤੇ ਆ ਰੱਖੇ ਸੀ ਪਏ ਹੈਗੇ ਸੀ ਮੇਰੇ ਕੋਲ ਤੇ ਮੈਂ ਕਿਹਾ ਚੱਲ ਉਹ ਤੇ ਕੋਈ ਗੱਲ ਨਹੀਂ ਪੁੱਤ।
ਹਾਂਜੀ।
ਤੇ ਚਲੋ ਆ ਤੇ ਬੜੀ ਸੋਹਣੀ ਗੱਲ ਆ, ਚਲੋ ਖੁਸ਼ੀ ਵਾਲੀ ਗੱਲ ਆ, ਆਏਗੀ ਦਿਹਾੜੀ ਰਹਿ ਜਾਏਗੀ ਲਾਗੇ, ਹੈ ਕਿ ਨਹੀਂ?
ਓਏ ਆਹੋ, ਮੈਂ ਕਿਹਾ ਚਲੋ ਵਧੀਆ ਗੱਲ ਵਾ। ਓਏ ਆਹੋ ਚਲੋ।
ਤੇ ਮੰਮੀ ਆਪਣੀ ਨੂੰ ਦੱਸਿਆ ਤੂੰ?
ਉਹ ਨਹੀਂ ਦਾਦੀ ਮਾਂ, ਮੈਂ ਨੀ ਜੀ ਦੱਸਿਆ, ਉਹ ਤਾਂ ਨਾ ਮੈਂ ਦੱਸਣਾ ਵਾ, ਐਵੇਂ ਘਰ ਕਪੱਤ ਪੈ ਜਾਊਗਾ ਫੇਰ ਅਗੇਤੀ, ਤੇ ਕੀ ਫਾਇਦਾ ਉਹਦਾ।
ਹਾਂ। ਅੱਛਾ। ਆਹ ਜਦੋਂ ਆਏ, ਆਹ ਇਹ ਵੀ ਗੱਲ, ਇਹ ਵੀ ਗੱਲ ਤੇਰੀ ਠੀਕ ਆ, ਚੱਲ ਜਦੋਂ ਆਏਗੀ ਪਤਾ ਲੱਗ ਹੀ ਜਾਣਾ ਵਾ।
ਹਾਂ, ਜਦੋਂ ਉਹਨਾਂ ਪਤਾ ਲੱਗ ਹੀ ਜਾਣਾ, ਕਿਹੜਾ ਲੁਕਿਆ ਰਹਿਣਾ ਕਿਸੇ ਨੇ, ਹੈ ਕਿ ਨਹੀਂ?
ਹੂੰ, ਇਹ ਗੱਲ ਤੇ ਹੈਗੀ ਆ।
ਤੇ ਬਾਕੀ ਮੈਂ ਉਹਨਾਂ ਨੂੰ ਦੱਸ ਕੇ ਤੇ ਪਹਿਲਾਂ ਕਪੱਤ ਪਾਲਾ ਆਪਣੇ ਘਰ,
ਆਹੋ ਉਹਨਾਂ ਆਖਣਾ ਤੀਜੇ ਕੁ ਦਿਨ ਤੁਰ ਪੈਂਦੀ ਆ।
ਆਹੋ ਵੀ ਉਹਨੂੰ ਫੁੱਫੜ ਤੇਰਾ ਵੀ ਫੰਦ ਦੇ ਕੇ ਦਾਊਂ ਜਾਊਂ ਆ।
ਆਹੋ ਕਈ ਗੱਲਾਂ ਕਰਨੀਆਂ ਨੇ।
ਤੇ ਚੱਲ ਮੈਂ ਹੁਣ ਫੁੱਫੜ ਮੰਨਿਆ ਵਾ ਤੇ ਉਹ ਨਾ ਵੀ ਆਪਣੇ ਘਰ ਲੜਾਈ ਪੈ ਜੇ,
ਆਹੋ ਇਹ ਵੀ ਗੱਲ ਠੀਕ ਆ।
ਤੇ ਆ ਜਦੋਂ ਆਣਗੇ ਪਤਾ ਲੱਗ ਹੀ ਜਾਣਾ, ਕੋਈ ਗੱਲ ਨਹੀਂ।
ਆਹੋ ਚੱਲ ਉਹ ਤੇ ਹਾਂ ਠੀਕ ਆ, ਮੈਂ ਤਾਂ ਆਖਿਆ ਨਹੀਂ ਲਿਆਂਦਾ ਤੇ ਚੱਲ ਲੈ ਆ।
ਸਮਾਨ ਸਮੂਨ ਮੈਂ ਲੈ ਆਂਦਾ ਸਾਰਾ, ਆਪੇ ਬਣਾ ਕੇ ਖਵਾਲ ਖਵੂਲ ਦੇਣਗੇ। ਉਹ ਨਹੀਂ ਨਹੀਂ, ਸਮਾਨ ਤੇ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਲੈ ਆਂਦਾ ਸਾਰਾ।
ਹਾਂ ਚਲੋ ਉਹ ਤੇ ਚੰਗਾ ਕੀਤਾ ਈ ਪੁੱਤ। ਚਲੋ ਏਦਾਂ ਹੀ ਆ, ਜਦੋਂ ਭੈਣ ਭਰਾ ਆਵੇ ਤੇ ਫਿਰ ਚਾਅ ਬੰਦਾ ਕਰੇ ਤਾਂ ਹੈ ਨਾ, ਅਗਲੇ ਨੂੰ ਵੀ ਬੜਾ ਹੁੰਦਾ ਵੀ ਲੈ ਮੇਰੇ ਭਤੀਜੇ ਚਾਅ ਕਰਦੇ ਆ।
ਹਾਂ। ਓਏ ਆਹੋ, ਚਾਅ ਕਰੀਏ ਤੇ ਅਗਲਾ ਆਉਂਦਾ ਵਾ, ਜੇ ਨਾ ਖਵਾਈਏ ਬੁਲਾਈਏ ਨਾ ਚਾਅ ਕਰੀਏ ਤੇ ਕੌਣ ਕਹਿੰਦਾ ਕਿਤੇ ਵੜਦਾ, ਉਹ ਮੂੰਹ ਨਹੀਂ ਕਰਦਾ ਉਧਰ ਵੱਲ ਵੇਖਣ ਨੂੰ ਵੀ ਕਿਤੇ ਜਾਣਾ ਵੀ ਆ ਕਿ ਨਹੀਂ।
ਹਾਂ ਹੋਰ ਫੇਰ ਪੁੱਤ ਦਿਲ ਹੀ ਨੀ ਕਰਦਾ ਫਿਰ ਪੁੱਤ ਆਉਣ ਨੂੰ। ਹਾਂ ਦਿਲ ਹੀ ਨੀ ਕਰ ਹਾਂ ਬਸ ਬਸ ਇਹੋ ਤੇ ਗੱਲ ਵਾ।
ਜੇ ਹੁਣ ਆਈ ਨੂੰ ਕਿਤੇ ਨਾ ਬੁਲਾਵਾਂਗੇ, ਨਾ ਖਵਾਵਾਂਗੇ ਭੂਆ ਨੂੰ, ਹੈਂ, ਨਾ ਇਹਦਾ ਉਹ ਭਗਤ ਕਰਾਂਗੇ ਤੇ ਭੂਆ ਨੇ ਆਉਣਾ ਸਾਡੇ ਕੋਲ?
ਹਾਂ ਨਹੀਂ ਜੀ ਕਰਦਾ ਫਿਰ ਪੁੱਤ ਆਉਣ ਨੂੰ, ਆਪਣੇ ਵਾਂਗ ਹੀ ਆ।
ਆਹ ਤੇ ਜੇ ਹੁਣ ਉਹੀ ਸਹੀ ਗੱਲ ਆ।
ਸਾਨੂੰ ਕਿ ਗਿਆ ਨੂੰ ਕੋਈ ਨਾ ਪੁੱਛੇ ਤੇ ਅਸੀਂ ਫਿਰ ਜਾਂਦੇ ਹਾਂ ਮੁੜ ਕੇ, ਅਸੀਂ ਆਖਣਾ ਕੀ ਲੈਣ ਜਾਣਾ, ਸਾਨੂੰ ਕੋਈ ਪੁੱਛਦਾ ਗਿੱਛਦਾ ਤੇ ਹੈ ਨਹੀਂ।
ਹਾਂਜੀ ਹਾਂਜੀ, ਇਹੋ ਤੇ ਗੱਲ ਵਾ।
ਤੇ ਜੇ ਚਲੋ ਭਰਾ ਭਤੀਏ ਚਾਅ ਕਰਨ, ਭਰਜਾਈ ਚਾਅ ਕਰੇ ਤੇ ਆਪੇ ਜੀ ਕਰਦਾ ਉਹਨੂੰ ਪੇਕੇ।
ਬਿਲਕੁਲ ਬਿਲਕੁਲ, ਹਾਂਜੀ।
ਹਾਂ, ਪੇਕਿਆਂ ਨਾਲ ਹੀ ਤਾਂ ਹੁੰਦਾ ਵਾ।
ਹਾਂਜੀ ਹਾਂਜੀ।
ਧੀਆਂ ਦਾ ਰਿਸ਼ਤਾ, ਭਰਾਵਾਂ ਦਾ ਰਿਸ਼ਤਾ।
ਹੋਰ ਤੇ
ਹਾਂ, ਇਹ ਇਹਦੇ ਨਾਲੋਂ ਰਿਸ਼ਤਾ ਹੋਰ ਕੋਈ ਪੁੱਤ ਕੋਈ ਨਹੀਂ ਚੰਗਾ ਜੇ ਕੋਈ ਜਾਣੇ।
ਓਏ ਆਹੋ, ਨੇੜਲੇ ਰਿਸ਼ਤੇਦਾਰ ਇਹੋ ਹੀ ਹੁੰਦੇ ਆ, ਭੈਣ ਭਰਾ ਹੀ ਹੁੰਦੇ ਜਿਹੜੇ ਆ ਜਾ ਕੇ ਇਹੋ ਕੋਈ ਆ ਤੇ ਨਾਨਕੇ ਹੁੰਦੇ ਇੱਕ ਦੋ ਬਸ, ਤੇ ਇਹੋ ਰਿਸ਼ਤੇ ਮੇਨ ਆ, ਬਾਕੀ ਤੇ ਸਭ ਚਲੋ ਜੋ ਕੋਈ ਹੈਗਾ ਦੁਨੀਆ ਤੇ।
ਇਹੋ ਹੀ ਇਹੋ ਹੀ ਭੂਆ ਭੂਆ ਹੋ ਗਈ, ਮਾਸੀ ਹੋ ਗਈ, ਇਹੋ ਹੀ ਰਿਸ਼ਤਾ ਬਹੁਤਾ ਹੁੰਦਾ ਵਾ। ਹਾਂ, ਬਸ ਬਸ। ਹਾਂ, ਚਲੋ ਚੰਗਾ ਫਿਰ।
ਚਲੋ ਠੀਕ ਆ, ਕਰਦੇ ਫੋਨ ਤੇ ਮੈਂ ਲੈ ਕੇ ਆਉਣਾ, ਠੀਕ ਆ।
ਆਹੋ ਆਹੋ, ਚੇਤੇ ਨਾਲ ਪੁੱਤ ਲੈ ਆਵੀਂ ਫਿਰ ਹਨਾ।
ਤੇ ਤੁਸੀਂ ਚਲੋ ਆ ਨਹੀਂ ਨਹੀਂ ਤੁਸੀਂ ਚਲੋ ਨਹਾ ਧੋ ਲਓ ਉਹਨਾਂ ਚਿਰ ਹੈਂ।
ਆਹੋ, ਹਾਂ ਚੰਗਾ।
ਆ ਕਰਦੇ ਫੋਨ ਤੇ ਮੈਂ ਲੈ ਆਉਣਾ।
ਪਤਾ ਨੀ ਮਨ ਮਨਜਿੰਦਰ ਪਤਾ ਨੀ ਕਿੱਥੇ ਹੀ ਉਹ, ਮੈਂ ਕਿਹਾ।
ਉਹ ਬਾਹਰ ਆ, ਕੋਈ ਨਹੀਂ ਘਲਾਉਣਾ ਮੈਂ ਤੁਹਾਨੂੰ।
ਅੱਛਾ, ਹਾਂ, ਵੇਖਨੀ ਆ ਜੇ ਆਉਂਦਾ ਤਾਂ।
ਹਾਂ,
ਤੇ ਮਹਾਰਾਜ ਦਾ ਮਹੀਨਾ ਹੋ ਗਿਆ ਸੀ ਗਈ ਨੂੰ, ਤੇ ਦਿਨੇ ਰਾਤ ਮੈਨੂੰ ਇਹੋ ਹੀ ਆਉਂਦਾ ਸੀ ਵੀ ਕਿਤੇ ਹੁਣ ਛੇਤੀ ਆਣ ਕੇ ਮਿਲ ਜੇ, ਮੇਰਾ ਤੇ ਦਿਲ ਵੀ ਉਦਾਸ ਹੋਇਆ। ਚਲੋ ਚੰਗਾ ਹੋ ਗਿਆ, ਉਹਨੇ ਆਪੇ ਹੀ ਫੋਨ ਕਰ ਦਿੱਤਾ ਵੀ ਮੈਂ ਆਉਣ ਲੱਗੀ ਹਾਂ। ਚਲੋ ਸ਼ੁਕਰ ਆ ਮਹਾਰਾਜ, ਧੀਆਂ ਦੇ ਨਾਲ ਵੀ ਬੜਾ ਹੁੰਦਾ ਵਾ, ਧੀ ਫੇਰਾ ਮਾਰ ਜੇ, ਦੁੱਖ ਸੁੱਖ ਸੁਣ ਜੇ, ਕਰ ਜੇ, ਚਲੋ ਇੰਨੇ ਇੰਨੇ ਠੰਡ ਪੈ ਜਾਂਦੀ ਆ। ਤੇ ਚਲੋ ਚੰਗੀ ਗੱਲ ਆ, ਵਧੀਆ।
ਅੱਛਾ, ਪਵਾੜੇ ਪਾਉਣੀ ਆਉਣ ਲੱਗੀ ਆ। ਮੇਰੇ ਤੋਂ ਤਾਂ ਸਾਰਾ ਟੱਬਰ ਐ ਚੋਰੀਆਂ ਰੱਖਦਾ ਵਾ, ਜਿੱਦਾਂ ਮੈਂ ਗੋਲੀ ਫੜੀ ਹੁੰਦੀ ਆ, ਆਉਂਦੀ ਨੂੰ ਮਾਰ ਦੇਣੀ ਆ। ਹੈਂ, ਕਿੱਦਾਂ ਦਾਦੀ ਨੂੰ ਹੱਸ ਹੱਸ ਕੇ ਦੱਸਣ ਡਿਆ ਵਾ ਭੂਆ ਨੇ ਆਉਣਾ ਵਾ। ਭੂਆ ਦਾ ਕਿੱਡਾ ਚਾਅ ਚੜਿਆ ਇਹਨੂੰ। ਭੂਆ ਨੇ ਕਿਹੜੀ ਕੋਈ ਅੜਕ ਸਵਾਦ ਦੀ ਗੱਲ ਕਰਨੀ ਆ, ਐਡਾ ਬੂਥਾ ਕੀਤਾ ਹੋਣਾ ਵਾ, ਬੱਤੀ ਵੱਟ ਪਾਏ ਹੋਣੇ ਮੱਥੇ ਦੇ ਉੱਤੇ। ਕਿਹੜਾ ਕੋਈ ਚੱਜ ਨਾਲ ਕਹਿਣਾ ਵਾ ਆਣ ਕੇ ਕਿਸੇ ਨੂੰ ਕਵਾਉਣਾ ਜਾਂ ਬੁਲਾਉਣਾ ਵਾ। ਮੂੰਹ ਫੁਲਾ ਕੇ ਤੇ ਮਾਂ ਲਾਗੇ ਬਹਿ ਰਹਿਣਾ ਆਣ ਕੇ। ਮੈਨੂੰ ਬੜਾ ਚਾਅ ਵਾ ਇਹਦਾ ਆਈ ਦਾ। ਮੈਨੂੰ ਤੇ ਗੁੱਸਾ ਹੀ ਚੜ ਗਿਆ ਸੁਣ ਕੇ। ਤੇ ਕਿ ਮੇਰੇ ਟੱਬਰ ਦਾ ਹਾਲ ਵੇਖ ਕਿੱਦਾਂ ਮੇਰੇ ਤੋਂ ਚੋਰੀਆਂ ਰੱਖਦੇ ਆ। ਹੈਂ, ਕੋਈ ਨਹੀਂ, ਰੱਖੀ ਜਾਓ ਚੋਰੀਆਂ। ਮੈਂ ਕੀ ਬਣਾ ਕੇ ਦੇਣਾ ਫਿਰ? ਮੈਨੂੰ ਕੀ ਲੋੜ ਆ ਚਾਹ ਪਾਣੀ ਦੇਣ ਦੀ? ਆਪੇ ਬਣਾ ਬਣਾ ਦੇਣਗੇ ਉਹਨੂੰ। ਇਹਨੂੰ ਤੇ ਆ ਲੈਂਦਾ ਜਰਾ ਕੁ ਬਾਹਰ, ਜਿਹੜਾ ਦਾਦੀ ਦਾ ਚਮਚਾ ਬਣਿਆ ਨਾ, ਇਹਨੂੰ ਆ ਲੈਂਦੇ ਜਰਾ ਕੁ ਬਾਹਰ, ਇਹਨੂੰ ਤੇ ਮੈਂ ਦਵਾਈ ਦਿੰਨੀ ਆ ਨਾ। ਇੱਧਰ ਆ ਹਾਂ ਵੀ ਵੱਡਿਆ ਸਿਆਣਿਆ, ਇੱਧਰ ਆ ਹਾਂ ਜਰਾ ਕੁ।
ਉਹ ਕੀ ਗੱਲ ਹੋ ਗਈ ਆ?
ਨਾ ਕੀ ਖਬਰਾਂ ਦੇਣ ਡਿਆ ਦਾਦੀ ਆਪਣੀ ਨੂੰ, ਕਿੰਨੇ ਆਉਣਾ ਵਾ?
ਉਹ ਕਾਹਦੀਆਂ ਖਬਰਾਂ ਦੇਣ ਆ? ਕਿਸੇ ਨੇ ਨੀ ਆਉਣਾ, ਕਿੰਨੇ ਆ?
ਅੱਛਾ, ਬੜਾ ਮਾਂ ਦੇ ਸਾਹਮਣੇ ਡਿਆ ਝੂਠ ਬੋਲਣ, ਤੇ ਦਾਦੀ ਆਪਣੀ ਨੂੰ ਬੜਾ ਕਹਿਣ ਡਿਆ ਸੀਗਾ, ਦਾਦੀ ਮਾਂ ਅੱਜ ਭੂਆ ਨੇ ਆਉਣਾ ਵਾ, ਮੈਨੂੰ ਫੋਨ ਆਇਆ ਸੀਗਾ, ਅੱਡੇ ਤੋਂ ਲੈਣ ਜਾਊਂਗਾ ਜਦੋਂ ਫੋਨ ਆਊਗਾ ਫੇਰ।
ਤੇ ਸੁਣ ਲਿਆ ਵਾ ਤੇ ਬਾਰ ਬਾਰ ਦੋਹਰ ਪਾਉਣ ਵਾਲੀ ਕਿਹੜੀ ਗੱਲ ਵਿੱਚ ਵਿੱਚ?
ਨਹੀਂ ਤੇ ਮੇਰੇ ਤੋਂ ਕਾਹਦੀਆਂ ਚੋਰੀਆਂ ਰੱਖਦੇ ਜੇ, ਇਹ ਦੱਸੋ ਪਹਿਲਾਂ ਮੈਨੂੰ।
ਚੋਰੀਆਂ ਵਾਲੀ ਕਿਹੜੀ ਗੱਲ ਵਾ? ਭੂਆ ਨੇ ਆ ਹੀ ਜਾਣਾ ਆਪੇ, ਤੇ ਦਿਖਣਾ ਨੀ ਭੂਆ ਕਿਤੇ ਨਿੱਕੀ ਜਿਹੀ ਚੀਜ਼ ਵਾ।
ਨਹੀਂ ਨਹੀਂ, ਤੁਸੀਂ ਤੇ ਐਉਂ ਡੇ ਜੇ ਲੁਕਾ ਰੱਖਣ ਜਿੱਦਾਂ ਭੂਆ ਨੇ ਨਹੀਂ ਕਿ ਮੰਤਰੀ ਨੇ ਆਉਣਾ ਹੁੰਦਾ। ਹੈ
ਉਹ ਕੋਈ ਗੱਲ ਨਹੀਂ, ਸਾਡੇ ਵਾਸਤੇ ਭੂਆ ਮੰਤਰੀ ਆ ਸਾਡੀ, ਠੀਕ ਆ ਨਾ?
ਮੰਤਰੀ ਆ,
ਨਾਲੇ ਆਪਣਾ ਘਰ ਆ, ਜਦੋਂ ਮਰਜ਼ੀ ਜਦੋਂ ਮਰਜ਼ੀ ਜਾਵੇ।
ਆਪਣਾ ਹੀ ਆ ਨਾ, ਉੱਥੇ ਵੀ ਉਹਦਾ ਆਪਣਾ ਤੇ ਇੱਥੇ ਵੀ ਉਹਦਾ ਆਪਣਾ, ਬਗਾਨੀ ਦੇ ਵਿੱਚ ਮੈਂ ਹੀ ਆ।
ਆਹੋ, ਏਦਾਂ ਹੀ ਆ। ਉਹ ਕੋਈ ਗੱਲ ਨਹੀਂ, ਤੁਸੀਂ ਨੇ ਆਪਣੇ ਆਪ ਨੂੰ ਆਪ ਹੀ ਬਗਾਨੀ ਕਰ ਲਿਆ ਵਾ, ਅਸੀਂ ਕਦੀ ਕਿਹਾ ਨਹੀਂ।
ਆਹੋ, ਇੱਕ ਤਾਂ ਮੈਨੂੰ ਇਹ ਨੀ ਗੱਲ ਦੀ ਸਮਝ ਆਉਂਦੀ ਵੀ ਬੱਚੇ ਤੁਸੀਂ ਮੇਰੇ ਜੇ ਹੈਂ, ਤੇ ਐਡਾ ਹੇਜ ਭੂਆ ਨਾਲ ਜਗਾਉਣ ਦੀ ਕੀ ਲੋੜ ਆ? ਆਪਣੀ ਮਾਂ ਨੂੰ ਤਾਂ ਕਦੀ ਗੱਲ ਆਣ ਕੇ ਸੱਚੀ ਦੱਸੀ ਨੀ, ਪਹਿਲਾਂ ਸਭ ਤੋਂ ਪਹਿਲਾਂ ਵਾਲੇ ਦਾਦੀ ਦੇ ਕੰਨ ਚ ਪਾਉਂਦੇ ਜੇ। ਹੈਂ,
ਤੇ ਮਾੜੀ ਗੱਲ ਵਾ ਜੇ ਭੂਆ ਨਾਲ ਪਿਆਰ ਵਾ ਸਾਡਾ ਤੇ।
ਆਉਂਦਿਆਂ ਕੋ ਪਤਾ ਕਰਿਆ ਕਰੀਏ, ਫਿਰ ਗੱਲ ਪੈ ਜਾ ਕਰੀਏ ਆਉਂਦਿਆਂ ਹੀ।
ਗੱਲ ਪੈ ਜਿਆ ਕਰੀਏ, ਐਦਾਂ ਤਾਂ ਨਹੀਂ ਮੈਂ ਕਹਿੰਦੀ ਗੱਲ ਪੈ ਜਾ ਕਰੀਏ, ਪਰ ਨਾ ਥੋੜਾ ਜਿਹਾ ਸਮਝਾਈਦਾ ਹੁੰਦਾ ਵਾ ਕਿ ਭੂਆ ਜੀ ਜਦੋਂ ਆਈਏ ਨਾ ਪ੍ਰਾਹੁਣੇ ਵਾਂਗੂ ਆਈਦਾ ਨਾ ਤੇ ਪ੍ਰਾਹੁਣੇ ਵਾਂਗੂ ਆਪਣੇ ਘਰ ਨੂੰ ਚੱਲ ਜੀਦਾ ਹੁੰਦਾ ਵਾ, ਬਹੁਤੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਆਹੋ, ਹੋਰ ਤੁਸੀਂ ਕੀ ਚਾਹੁੰਦੇ ਜੇ? ਉਹ ਅਸੀਂ ਨੀ ਭੂਆ ਨੂੰ ਕਹਿਣਾ, ਭੂਆ ਤੇ ਜਿੱਦਾਂ ਦੀ ਹੈਗੀ ਨਾ ਬੜੀ ਵਧੀਆ ਵਾ, ਠੀਕ ਆ ਨਾ, ਅਸੀਂ ਨੀ ਕੋ ਕਹਿਣ ਜੋਗੇ।
ਐਡੀ ਲੰਮੀ ਜ਼ਬਾਨ ਆ ਤੇਰੀ ਭੂਆ ਦੀ।
ਕੋਈ ਗੱਲ ਨੀ, ਏਡੀ ਲੰਬੀ ਆ ਤੇ ਕੋਈ ਗੱਲ ਨੀ, ਰਵੇ ਏਡੀ ਲੰਬੀ।
ਆਹੋ, ਉਹਨੇ ਕਿਹੜੀ ਇੱਥੇ ਆ ਕੇ ਖੈਰ ਮਨਾਉਣੀ ਆ, ਜ਼ਬਾਨਾਂ ਹੀ ਛੱਡਣੀਆਂ ਆਣ ਕੇ ਵੰਨ ਸਵੰਨੀਆਂ।
ਕਿਆ ਮਨਾਉਣੀ ਇੱਥੇ। ਆਪਣਾ ਸੁਭਾਅ ਚੰਗਾ ਹੋਵੇ ਨਾ ਤੇ ਸਾਰੇ ਚੰਗੇ ਲੱਗਦੇ ਆ।
ਤੂੰ ਤਾਂ ਚੁੱਪ ਹੀ ਕੀਤਾ ਰਹਿ, ਹੁਣ ਕਿੱਧਰ ਨੂੰ ਚੱਲਿਆ ਵਾ?
ਹਾਂ, ਉਹ ਚੱਲਾਂ ਮੈਂ ਲੈਣ, ਜਾਣਾ ਮੈਂ ਕਿੱਥੇ ਆ, ਫੋਨ ਆ ਗਿਆ ਮੈਨੂੰ, ਆ ਅੱਡੇ ਚੱਲਾਂ।
ਅੱਛਾ, ਫੋਨ ਆ ਵੀ ਗਿਆ ਵਾ ਤੈਨੂੰ।
ਆਉਂਦਿਆਂ ਨੂੰ ਚਾਹ ਪਾਣੀ ਸਭ ਕੁਝ ਮੈਂ ਲੈਣ ਦਾ, ਬਿਸਕੁਟ ਜੋ ਭੁਜੀਆ ਵੇਸਣ ਵੂਸਣ ਮੁੱਕਾ ਹੈਗਾ ਤੇ ਪਕੌੜਿਆਂ ਦੀ ਤਿਆਰੀ ਕਰੋ, ਮੈਂ ਆ ਗਿਆ ਲੈ ਕੇ ਪੰਜਾਂ ਮਿੰਟਾਂ 'ਚ।
ਅੱਛਾ, ਬਿਸਕੁਟ ਲੈ ਆਵਾਂ?
ਸਭ ਕੁਝ ਲੈ ਆਇਆ ਜੋ ਕੋ ਮੁੱਕਾ ਸੀ, ਠੰਡਾ ਵੀ ਲਿਆਂਦਾ, ਠੰਡਾ ਦਿਓ ਪਹਿਲਾਂ ਆਉਂਦੇ ਹੀ।
ਬੱਲੇ ਤੁਹਾਡੇ ਹੈ, ਕੋਈ ਨੀ ਦਊਂਗੀ ਸਾਰਾ ਕੁਛ, ਫਿਕਰ ਨਾ ਕਰ ਤੂੰ।
ਹਾਂ, ਚੱਲਾਂ ਮੈਂ।
ਚੱਲਾਂ ਮੈਂ, ਵੇਖ ਸਹੀ ਇਹਦੇ ਤੇਵਰ ਤੂੰ ਹੈ, ਕਿੱਡਾ ਉੱਡਿਆ ਫਿਰਨ ਡਿਆ ਉਤਲੀ ਹਵਾ ਦੇ ਵਿੱਚ, ਭੂਆ ਨੇ ਆਉਣਾ ਭੂਆ ਨੇ ਆਉਣਾ। ਵੇਖਾਂ ਵੇਖਾਂ ਭਲਾ ਕਿਹੜੇ ਬਿਸਕੁਟ ਲੈ ਕੇ ਆਇਆ ਵਾ। ਲੈ ਵੰਨ ਸਵੰਨੇ ਬਿਸਕੁਟ ਭੂਆ ਵਾਸਤੇ, ਓਦਾਂ ਘਰ ਚ ਕਦੀ ਸਮਾਨ ਨਹੀਂ ਲਿਆਂਦਾ ਇਹਨਾਂ ਨੇ, ਉਹਨੇ ਆਉਣਾ ਵਾ ਤੇ ਉਹਦੇ ਵਾਸਤੇ ਕਿੱਦਾਂ ਡੇ ਬਿਸਕੁਟ ਤੇ ਭੁਜੀਏ ਮਾਰ ਵੰਨ ਸਵੰਨੇ ਲਿਆਉਣਾ। ਕੋਈ ਗੱਲ ਨਹੀਂ, ਦੇਣੇ ਤੇ ਮੈਂ ਹੀ ਆ ਨਾ, ਗਾੜੀ ਰੱਖਣੇ ਤੇ ਮੈਂ ਹੀ ਆ ਨਾ, ਆ ਲੈਂਦੇ ਵੇਖੂੰਗੀ ਨੂੰ ਮੈਂ ਚੱਜ ਨਾਲ ਜਰਾ।
ਨਿਆਣਿਆਂ ਨੂੰ ਕਿੰਨੀ ਵਾਰੀ ਕਿਹਾ ਵਾ ਵੀ ਘੱਟੇ ਦੇ ਦੇਣ ਵਾ, ਤੇ ਬੰਦਾ ਕਿਤੇ ਨਾ ਇੱਥੇ ਛਾਟ ਹੀ ਪਾ ਦੇ, ਛਾਟ ਲਾ ਕੇ ਤੇ ਆਹ ਰੱਖਿਆ ਵਾ। ਹੱਦ ਹੋਈ ਆ ਤੁਹਾਡਾ ਨਿਆਣਿਆਂ ਵਾਲੀ ਵੀ ਨਾ। ਚੜਨ ਦਾ ਪਤਾ ਉੱਤੇ ਵੀ ਖੜਨੀ ਆ ਕਿਸੇ ਪਾਸੇ।
ਉਹ ਮੇਰੀ ਸੁਣੋ ਗੱਲ,
ਹਾਂ ਦੱਸ,
ਪਤਾ ਕੀ ਗੱਲ ਕਰਨੀ? ਓਏ ਉਹ ਦਾਦੀ ਮਾਤਾ ਨੂੰ ਸੱਦਣ ਡੇ ਸੀਗੇ ਅੰਦਰ,
ਕਿਉਂ, ਕੀ ਕੰਮ ਆ ਕੋਈ?
ਉਹ ਪਤਾ ਨੀ ਜਾ ਕੇ ਪੁੱਛ ਲਓ ਆਪੇ, ਮੈਨੂੰ ਕੀ ਪਤਾ।
ਹੈ
ਕਹਿੰਦੇ ਜਾ ਕੇ ਘਲਾਈ ਆਪਣੇ ਪਿਓ ਨੂੰ,
ਜ਼ਰੂਰੀ ਕੰਮ ਹੀ ਹੋਣਾ ਕੋਈ ਹਨਾ ਜਿਹੜਾ ਸੱਦਣ ਦੀ।
ਪਤਾ ਨੀ ਹੁਣ ਕੰਮ ਜ਼ਰੂਰੀ ਹੈਗਾ ਕੀ ਆ, ਜਾ ਕੇ ਪੁੱਛ ਆਓ।
ਚੱਲ ਯਾਰ ਮੈਂ ਤੇ ਨਾ ਡਿਆ ਸੀ ਗੱਡੀ ਤੇ ਕੱਪੜਾ ਮਾਰਨ,
ਕੋਈ ਨੀ ਮੈਂ ਮਾਰ ਦੂੰ ਆ ਕੇ ਸ਼ਾਮੀ, ਤੇ ਮੈਂ ਚੱਲਾਂ ਗਰਾਉਂਡੇ ਫਿਰ।
ਤੇ ਕਰ ਦਈ ਉਹ ਨਾ ਇਤਰਾ ਰਹਿ ਜੇ।
ਆ ਕੋਈ ਗੱਲ ਨੀ, ਆ ਗਿਆ।
ਆਹੋ ਅਚਾਰ ਛੂੜ ਪਾ ਦਿਆ ਕਰੋ ਸ਼ਾਮਾਂ ਨੂੰ ਉੱਤੇ ਦੇ।
ਕੋਈ ਨੀ ਕੋਈ ਨੀ, ਜਾਓ ਤੁਸੀਂ ਗੱਲ ਸੁਣੋ, ਆ ਗਿਆ ਮੈਂ।
ਚੱਲ ਠੀਕ ਆ। ਬੀਜੀ ਕੀ ਗੱਲ ਸੱਦਣ ਡੇ ਸੀ?
ਆਹੋ, ਮੈਂ ਆਵਾਜ਼ਾਂ ਤੈਨੂੰ ਮਾਰੀਆਂ ਸੀ ਤਾਂ ਮੈਂ ਕਿਹਾ ਵੀ ਜਰਾ ਕੁ ਬਾਹਰ ਮੰਜੀ ਡਾਹ ਕੇ ਤੇ ਮੈਨੂੰ ਉੱਥੇ ਬਾਹਰ ਖੜ ਹਾਂ ਬਾਹਰ ਹਨਾ, ਬਾਹਰ ਹੁਣ ਮੌਸਮ ਵਾਹਵਾ ਹੋਇਆ ਚੰਗਾ।
ਹਾਂਜੀ ਅੱਛਾ ਅੱਛਾ, ਕੋਈ ਨਾ, ਉਹ ਤਾਂ ਤੁਸੀਂ ਹੈਗੇ ਠੀਕ ਜੇ ਹੁਣ?
ਆ ਨਹੀਂ ਠੀਕ ਵਾਂ ਹੁਣ ਮੈਂ ਓਦਾਂ ਠੀਕ ਹਾਂ ਠੀਕ ਆ, ਖਾਧੀ ਦਵਾਈ।
ਦਵਾਈ ਦੂਈ ਖਾਧੀ ਸੀ ਦੁਪਹਿਰੇ? ਹੈਂ ਨਹੀਂ ਅੱਗੇ ਨਾਲੋਂ ਸਿਹਤ ਠੀਕ ਲੱਗਦੀ ਹੈ ਹੁਣ।
ਹਾਂ ਹਾਂ ਨਹੀਂ ਖਾਧੀ ਦਵਾਈ ਦੂਈ, ਠੀਕ ਵਾਂ ਪੁੱਤ ਮੈਂ। ਮੈਨੂੰ ਜਰਾ ਕੁ ਉੱਥੇ ਬਾਹਰ ਬਾਹਰ ਦੇ।
ਬੀਬੀ ਸਮਾਂ ਅੱਜ ਕੱਲ੍ਹ ਦੱਸਾਂ ਕਿਸ ਤਰ੍ਹਾਂ ਦਾ ਵਾ, ਬੰਦਾ ਆਪਣੇ ਘਰੋਂ ਪੈਰਾਂ ਦੇ ਹੋਵੇ ਤੇ ਤਾਂ ਹੀ ਵਧੀਆ ਵਾ।
ਹਾਂ ਬਸ ਬਸ ਇਹੋ ਤੇ ਗੱਲ ਆ।
ਠੀਕ ਆ, ਜੇ ਕਿਸੇ ਦੇ ਬੰਦਾ ਵਗੋਚਰਾ ਹੋ ਜਾਏ ਨਾ, ਉਹ ਤੇ ਨਿਰੀ ਬੇਇੱਜ਼ਤੀ ਕਰਾਉਣ ਵਾਲਾ ਕੰਮ ਆ,
ਬੇਇੱਜ਼ਤੀ ਮੈਂ ਨੀ, ਰੱਬ ਕਰੇ ਹੀ ਨਾ ਕਿਸੇ ਦੇ ਗੋਚਰੇ।
ਉਹ ਤੇ ਗੱਲ ਵਾ। ਤੇ
ਜਿਹੜਾ ਕਿਸੇ ਦੇ ਗੋਚਰੇ ਆ ਉਹ ਕੋਈ ਜ਼ਿੰਦਗੀ ਥੋੜੀ ਹੁੰਦੀ ਆ, ਉਹ ਨੀ ਕੋਈ ਜ਼ਿੰਦਗੀ ਹੁੰਦੀ ਬੰਦੇ ਦੀ।
ਨਾ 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 ਬੀਬੀ, ਬਿਲਕੁਲ ਸਹੀ, ਤੁਹਾਡੀ ਸਹੀ ਗੱਲ ਆ।
ਅਗਲੇ ਨੇ ਵੀਹ ਵੀਹ ਗੱਲਾਂ ਕਰਨੀਆਂ, ਚੀਜ਼ ਦੇਣੀ ਆਪਣੀ ਮਰਜ਼ੀ ਨਾਲ ਤੇ ਗੱਲਾਂ ਕਰਨੀਆਂ ਬਹੁਤੀਆਂ ਤੇ ਸੁਣਨੀਆਂ ਪੈਂਦੀਆਂ, ਫਿਰ ਕੀ ਕਰਨਾ।
ਬਿਲਕੁਲ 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 ਸਹੀ ਗੱਲ ਆ ਬੀਬੀ। ਮੈਂ ਤੇ ਨਾ ਪਰਮਾਤਮਾ ਗਾੜੀ ਬੜੀਆਂ ਅਰਦਾਸਾਂ ਕੀਤੀਆਂ ਵੀ ਮਾਤਾ ਨੂੰ ਠੀਕ ਕਰ ਦੇ, ਤੇ ਚਲੋ ਤੁਸੀਂ ਹੁਣ ਪੈਰਾਂ ਦੇ ਹੋ ਹੀ ਗਏ ਜੇ।
ਕੋਈ ਨੀ, ਬੜਾ ਫਰਕ ਪੈ ਗਿਆ ਪੁੱਤ ਹੁਣ ਤੇ।
ਆਹੋ, ਤੇ ਹੁਣ ਨਾ ਮਾੜਾ ਮੋਟਾ ਥੋੜਾ ਬਹੁਤਾ ਚੱਲਿਆ ਕਰੋ ਹੈਂ।
ਆਹੋ, ਨਹੀਂ ਕੋਈ ਨੀ, ਹੁਣ ਮੈਂ ਥੋੜਾ ਥੋੜਾ ਫਿਰਿਆ ਕਰਨਾ ਵਾ।
ਆਹੋ, ਤੇ ਮਾੜੀ ਮੋਟੀ ਲੱਤਾਂ ਦੀ ਜਾਨ ਫਿਰ ਗਈ ਨਾ, ਤੇ ਇੰਨੇ ਨਾਲ ਇਹ ਆ ਵੀ ਚੱਲ ਵਧੀਆ ਹੋ ਜਾਊਗਾ ਸਾਰਾ ਕੰਮ।
ਆਹ ਕੋਈ ਨੀ, ਹੋ ਜਾਣਾ ਹੁਣ ਮੈਂ ਠੀਕ, ਫਿਕਰ ਨਾ ਕਰੋ ਤੁਸੀਂ ਹੁਣ।
ਹਾਂ ਹਾਂ, ਤੇ ਕੋਈ ਨੀ ਬੀਬੀ, ਮੰਜੀ ਮੈਂ ਡਾਹ ਦਿੰਦਾ ਬਾਹਰ ਹੈ।
ਹਾਂ ਹਾਂ, ਚੱਲ ਡਾਹ ਆ ਪੁੱਤ ਮੰਜੀ ਤੇ ਮੈਨੂੰ।
ਆਹ, ਤੇ ਮੈਂ ਮੁੜ ਕੇ ਲਾਈਨ ਤੁਹਾਨੂੰ ਹੈ।
ਹਾਂ, ਲੈ ਜਾ ਇੱਧਰ ਇੱਕ ਮਾੜਾ ਜਿਹਾ ਆਸਰਾ ਚਾਹੀਦਾ।
ਬੈਠੋ ਤੁਸੀਂ ਇੱਥੇ, ਕੋਈ ਨੀ ਕੋਈ ਨੀ, ਬੈਠੋ ਤੁਸੀਂ, ਮੈਂ ਆਇਆ ਜੀ।
ਆਹੋ ਚਲੋ ਇਹ ਵੀ ਚੰਗਾ, ਵਿਚਾਰੇ ਆਖੇ ਲੱਗ ਜਾਂਦੇ, ਮੇਰਾ ਪੁੱਤ ਚੰਗਾ ਵਾ, ਪੋਤਾ ਵੀ ਚੰਗਾ ਵਾ। ਉਹ ਥੋੜਾ ਜਿਹਾ ਨੂੰਹ ਦਾ ਸੁਭਾਅ ਹੀ ਇਹੋ ਜਿਹਾ ਕੌੜਾ, ਚਲੋ ਕੋਈ ਨੀ, ਕੀ ਕਰਨਾ ਫਿਰ, ਟਾਈਮ ਤੇ ਕੱਢਣਾ ਹੀ ਆ ਨਾ। ਮਾੜਾ ਚੰਗਾ ਦਿੰਦੀ ਆ, ਪਕਾ ਕੇ ਧੋ ਕੇ ਦਿੰਦੀ ਆ, ਸਾਰੇ ਕੰਮ ਕਰਦੀ ਆ, ਪਰ ਇਹ ਆ ਵੀ ਸੁਭਾਅ ਚੰਗਾ ਨੀ, ਬੋਲਣ ਲੱਗੀ ਨੀ ਵੇਖਦੀ ਕੱਖ।
ਚੱਲ ਯਾਰ, ਬੀਬੀ ਵਿਚਾਰੀ ਦਾ ਵੀ ਜੀ ਕਰਦਾ ਕਿਤੇ ਬਾਹਰ ਬਹਿਣ ਨੂੰ। ਇੱਕ ਤਾਂ ਨਿਆਣਿਆਂ ਨੇ ਨਾ ਆ ਵੇਖ ਲਾ ਥਾਂ ਥਾਂ ਤੇ ਕੁਰਸੀਆਂ ਖਿਲਾਰੀਆਂ ਵਾ, ਆ ਛਾੜ ਵੀ ਇੱਥੇ ਸੁੱਟਿਆ ਈ ਉਹ। ਚੱਲ ਹੱਥੀ ਪਰਿਓ, ਚੱਲ ਚੱਲ ਇੱਥੇ ਬਹਿ ਗਏ, ਪੱਖਾ ਲਾ ਦਾਂ। ਚੱਲ ਯਾਰ, ਬੀਬੀ ਵੀ ਨਾ ਵਾਹ ਹਰੇ ਬਹੂਗੀ ਦੋ ਚਾਰ ਦਿਨ ਤੇ ਚੱਲ ਤੇਰਾ ਫਸੇ ਹੋਰ ਫਰਕ ਪੈ ਜਾਣਾ ਵਾ। ਚਲਾ ਬੀਬੀ ਪਾ ਚੱਪਲ, ਇੱਧਰ ਆ ਜਾ।
ਚੱਲ ਪੁੱਤ ਡਾਹ ਆ ਮੰਜੀ, ਚੱਲ ਤੇਰਾ ਭਲਾ ਹੋਏ,
ਆਹੋ ਡਾਤੀ ਲੈ ਲੈ ਆ ਲੋ ਇੱਥੇ ਪਾ ਚੱਲ
ਚੱਲ ਭਲਾ ਹੋਏ ਤੇਰਾ ਭਰਾਵਾ।
ਆ ਜਾਓ ਆ ਜਾਓ ਆ ਜਾਓ, ਰੱਖ ਲਓ ਹੱਥ, ਫੜ ਲਓ।
ਚਲੋ ਚੱਲ ਚੱਲ ਭਰਾਵਾ, ਮੈਂ ਬਾਹਰ ਬਵਾਂਗੀ ਕਿਤੇ, ਬਾਹਰ ਦੀ ਹਵਾ।
ਮਾੜਾ ਮੋਟਾ ਨਾ ਵਿਹੜੇ 'ਚ ਤੁਰੇ ਫਿਰਿਆ ਕਰ ਹੈਂ।
ਪੁੱਤ ਫਿਰਾਂਗੀ ਤੇ ਸਹੀ, ਪਰ ਅਜੇ ਮੈਂ ਕੱਲੀ ਡਰਦੀ ਫਿਰਦੀ ਨੀ ਵੀ ਮੈਂ ਕਿਤੇ ਡਿੱਗ ਨਾ ਪਾਵਾਂ।
ਆਹੋ, ਉਹ ਨਹੀਂ ਕੋਈ ਗੱਲ ਨੀ ਗੀ। ਉਹ ਨਾਲੇ ਡਾਕਟਰਾਂ ਦਾ ਕਹਿੰਦਾ ਹੁਣ ਨਹੀਂ ਚੱਕਰਾਂ ਚੁੱਕਰਾਂ, ਇਹ ਦਵਾਈ ਸਾਰੀ ਵਿੱਚ ਪਾਤੀ ਹੈ, ਹੁਣ ਨਹੀਂ ਆਉਣਗੇ।
ਅੱਛਾ ਅੱਛਾ ਠੀਕ ਆ, ਮੈਂ ਡਰਦੀ ਨੀ ਫਿਰਦੀ ਫਿਰ।
ਆਹੋ, ਉਹ ਨਹੀਂ ਨਹੀਂ ਕੋਈ ਗੱਲ ਨੀ ਗੀ, ਐਡੀ ਘਬਰਾਉਣ ਵਾਲੀ ਕੋਈ ਗੱਲ ਨੀ ਗੀ।
ਵੇਖਾਂ ਹੈਂ ਸਾਰਾ ਟੱਬਰ ਜਿਹੜਾ ਵਾ ਨਾ ਹੱਥਾਂ ਤੇ ਚੁੱਕੀ ਫਿਰਦਾ ਹੈ ਮਾਈ ਨੂੰ।
ਅੱਛਾ ਚੱਲ ਚੰਗਾ ਭਰਾਵਾ, ਥੋੜਾ ਥੋੜਾ ਫਿਰ ਲਿਆ ਕਰਾਂਗੇ। ਚੱਲ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਜਿਹੜਾ ਬੰਦਾ ਘਰ ਦੇ ਇੰਨੇ ਕੰਮ ਕਰਦਾ ਵਾ ਉਹਦੀ ਕਦਰ ਕੋਈ ਨਹੀਂ, ਤੇ ਜਿਹੜਾ ਮੰਜੀ ਤੇ ਬੈਠਾ ਵਾ ਉਹਨਾਂ ਕਿੱਦਾਂ ਕਰਦੇ ਆ ਸਾਰੇ ਹੈਂ। ਆ ਮਾਤਾ ਦਾ ਕੁਝ ਜ਼ਿਆਦਾ ਹੀ ਲਾਡ ਵਾ ਇਹਨਾਂ ਨੂੰ। ਹੁਣ ਇਹਦੀ ਕੁੜੀ ਨੇ ਆਉਣਾ ਅੱਜ, ਕਿੱਦਾਂ ਬਾਹਰ ਆਉਂਦਿਆਂ ਪਹਿਲਾਂ ਹੀ ਮੰਜਾ ਡਵਾ ਲਿਆ ਵਾ ਵੀ ਮੇਰੀ ਧੀ ਨੇ ਆਉਣਾ ਤਾਂ ਪਹਿਲਾਂ ਆਉਂਦਿਆਂ ਮੇਰੇ ਗਲ ਲੱਗ ਜੇ। ਲਾ ਲਾ ਗਲ ਉਹਨੂੰ, ਉੱਥੋਂ ਵੀ ਛਿੱਤਰ ਖਾਂਦੀ ਨੇ ਆਉਣਾ ਵਾ, ਉੱਥੇ ਕਿਹੜੀ ਬੜੀ ਇੱਜ਼ਤ ਹੋਣ ਡਈ ਉਹਦੀ। ਮੈਂ ਚੰਗੀ ਤਰ੍ਹਾਂ ਜਾਣਦੀ ਉਹਦੇ ਘਰ ਵਾਲੇ ਨੂੰ, ਉਹਨੇ ਪਤਾ ਨਹੀਂ ਕਿੱਦਾਂ ਘਲਾਤੀ ਆ, ਘਲਾਉਣ ਵਾਲਾ ਤੇ ਨੀਗਾ ਉਹ। ਚਲੋ ਵੇਖੋ ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ ਵੀ ਕਿਹੜੇ ਕੰਮ ਆਉਣ ਲੱਗੀ ਆ। ਹੁਣ ਜਦੋਂ ਆਉਂਦੀ ਆ ਬੋਬੇ ਭਰ ਭਰ ਕੇ ਲੈ ਜਾਂਦੀ ਆ ਇੱਥੋਂ। ਵੇਖੋ ਯਾਰ ਕੀ ਕੀ ਲੈਣ ਆਉਂਦੀ ਆ, ਵੇਹਨੇ ਆ ਨਾ ਹੁਣ।
ਚੱਲ ਫੁਲਕੇ ਤੇ ਇਹਨਾਂ ਦੇ ਲੱਥ ਗਏ ਆ, ਰਾਤ ਨੂੰ ਵੀ ਖਾ ਲੈਣਗੇ।
ਤੇ ਸਬਜ਼ੀ ਵੀ ਮੈਂ ਬਣਾਤੀ ਆ, ਦਹੀਂ ਦੁਹੀਂ ਆ ਬਣਾ ਕੇ ਤੇ ਇਹਨਾਂ ਦਾ ਮੈਂ ਰੱਖਤਾ ਵਾ। ਹੁਣ ਏਦਾਂ ਕਰਦੀ ਆ, ਇੱਕ ਵਾਰ ਇਹਨਾਂ ਨਾਲ ਗੱਲ ਕਰ ਹੀ ਲੈਣੀ ਆ, ਭਲਾ ਕੀ ਆਂਦੇ ਆ। ਉਹ ਤੇ ਮੁੰਡੇ ਨਾਲ ਹੀ ਗੱਲ ਹੋਈ, ਮੇਰੇ ਨਾਲ ਤਾਂ ਗੱਲ ਉਹੋ ਜਿਹੀ ਹੋਈ ਨਹੀਂ ਸੀ। ਹੁਣ ਪੁੱਛਣੀ ਆ ਵੀ ਮੈਂ ਜਾਣਾ ਵਾ, ਤੇ ਜੇ ਮਨ ਵਿੱਚ ਉਹੋ ਹੀ ਗੁੱਸਾ ਰੱਖ ਕੇ ਮੈਨੂੰ ਘੱਲਣਾ ਤੇ ਫਿਰ ਮੇਰੇ ਜਾਣ ਦਾ ਕੀ ਫਾਇਦਾ, ਫਿਰ ਮੈਂ ਰਹਿਨੀ ਆ। ਭਲਾ ਕੀ ਜਵਾਬ ਦਿੰਦੇ ਆ, ਪੁੱਛ ਹੀ ਲੈਣੀ ਆ। ਆ ਜਿਹੜਾ ਨਿੱਕਾ ਮੋਟਾ ਕੰਮ ਆ ਨਾ, ਬਾਅਦ ਚ ਕਰਦੀ ਆ। ਮੇਰੀ ਗੱਲ ਸੁਣੋ।
ਹਾਂਜੀ।
ਰੋਟੀ ਪਾਣੀ ਮੈਂ ਬਣਾਤਾ ਵਾ ਤੁਹਾਡਾ, ਫੁਲਕੇ ਲਾਤੇ ਆ, ਸਬਜ਼ੀ ਬਣਾਤੀ ਆ, ਦਹੀਂ ਦੁਹੀਂ ਸਭ ਕੁਝ ਮੈਂ ਬਣਾਤਾ ਵਾ।
ਅੱਛਾ। ਹਾਂ।
ਹੁਣ ਇੱਕ ਗੱਲ ਵਾ, ਜੇ ਤੁਸੀਂ ਕਹੋ ਤੇ ਮੈਂ ਜਾਵਾਂ ਪਿੰਡ ਫਿਰ।
ਰਮਨ, ਤੂੰ ਪਿੰਡ ਜਾ, ਮੈਂ ਤੈਨੂੰ ਡੱਕਦਾ ਨਹੀਂ, ਭਾਵੇਂ ਦੋ ਦਿਨ ਰਹਿ ਤੇ ਭਾਵੇਂ ਤਿੰਨ ਦਿਨ ਰਹਿ ਆ, ਪਰ ਜਿਹੜਾ ਤੈਨੂੰ ਮੈਂ ਕੰਮ ਕਿਹਾ ਨਾ, ਉਹ ਕਰਕੇ ਤੇ ਫੇਰ ਆਈ।
ਹੂੰ। ਮੇਰੀ ਗੱਲ ਸੁਣੋ, ਹੁਣ ਮੈਂ ਜਾ ਕੇ ਉਹਨਾਂ ਦਾ ਰੋਖ ਢੰਗ ਵੇਖੂੰਗੀ ਤੇ ਫੇਰ ਹੀ ਪੈਸਿਆਂ ਵੱਲੋਂ ਕਹੂੰਗੀ। ਹੁਣ ਜਾਂਦੀ ਥੋੜਾ ਮੈਂ ਸੂਈ ਰੱਖ ਦੇਣੀ ਪੈਸਿਆਂ ਤੇ ਵੀ ਮੈਨੂੰ ਲੱਖ ਰੁਪਈਆ ਚਾਹੀਦਾ ਵਾ। ਘਰਾਂ ਵਰਗੇ ਘਰ ਵਾ, ਕੀ ਤਾਂ ਉਹਨਾਂ ਦੇ ਕੋਲ ਹੈਗੇ ਵੀ ਆ ਕਿ ਨਹੀਂ ਹੈਗੇ, ਮੈਨੂੰ ਕਿੱਥੋਂ ਦੇਣਗੇ?
ਤਾਂ ਹੀ ਤਾਂ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਭਾਵੇਂ ਚਾਰ ਦਿਨ ਲਾਈ ਤੇ ਕੰਮ ਕਰਕੇ ਤੇ ਫੇਰ ਘਰ ਆਈ, ਜੇ ਨਹੀਂ ਤੇ ਮੈਂ ਮੁੜ ਕੇ ਉੱਥੇ ਤੈਨੂੰ ਵੜਨ ਨਹੀਂ ਦੇਣਾ।
ਚਾਰ ਦਿਨ ਕਿੱਦਾਂ ਰਹਿਵਾਂ? ਮੱਝ ਵਾ, ਦੁੱਧ ਦਿੰਦੀ ਆ, ਉਹ ਭੱਜ ਗਈ ਤੇ ਮੁੜ ਕੇ ਕੀ ਕਰਨਾ ਵਾ? ਉੱਤੋਂ ਗਰਮੀਆਂ ਦੇ ਦਿਨ ਵਾ, ਦੁੱਧ ਤੇ ਘੁੱਟ ਨਹੀਂ ਲੱਭਣ ਡਿਆ। ਤੁਸੀਂ ਕਹਿਣ ਡੇ ਜੇ ਲੱਖ ਰੁਪਈਏ ਦੇ ਪਿੱਛੇ ਲੱਗ ਕੇ ਵੀ ਚਾਰ ਦਿਨ ਰਹਿ ਆਵੀਂ, ਮੁੰਡੇ ਨੇ ਸਕੂਲ ਨਹੀਂ ਜਾਣਾ ਹੁਣ, ਉਹਦੀ ਪੜ੍ਹਾਈ ਖਰਾਬ ਕਰਨੀ ਆ, ਤੁਸੀਂ ਦੱਸ ਦਿਓ।
ਮੈਨੂੰ ਨਹੀਂ ਇਹ ਗੱਲ ਦਾ ਪਤਾ, ਭਾਵੇਂ ਜਾਂਦੀ ਗੱਲ ਕਰ ਲਈ ਤੇ ਭਾਵੇਂ ਦੋ ਚਾਰ ਦਿਨ ਰਹਿ ਕੇ ਗੱਲ ਕਰ ਲਈ, ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਕਰਕੇ ਤੇ ਫੇਰ ਘਰ ਆਈ।
ਉਹ ਤੇ ਮੈਂ ਸਮਾਂ ਵੇਖੂੰਗੀ ਵੀ ਕਿੱਦਾਂ ਦਾ ਵਾ, ਗਾੜੀ ਕੀ ਆਂਦੇ ਆ, ਤੇ ਫੇਰ ਮੈਂ ਮੰਗੂੰਗੀ। ਜੇ ਤੁਸੀਂ ਕਹੋ ਨਾ ਵੀ ਜਾਂਦਿਆਂ ਮੰਗ ਲਿਓ, ਉਹ ਨਹੀਂ ਗੱਲ ਬਣਨੀ ਮੇਰੇ ਕੋਲ।
ਜੇ ਤੂੰ ਸਮਾਂ ਵੇਖ ਕੇ ਗੱਲ ਕਰਨੀ ਆ ਨਾ, ਤੇ ਮੁੜ ਕੇ ਉੱਥੇ ਨਾ ਜਾਣ। ਜੇ ਤੂੰ ਸਮਾਂ ਵੇਖ ਕੇ ਗੱਲ ਕਰ ਰਹੀ ਆ ਨਾ, ਫਿਰ ਉੱਥੇ ਜਾਣ ਦਾ ਨਾਂ ਨਾ ਲਈ ਮੁੜ ਕੇ, ਤੈਨੂੰ ਮੈਂ ਦੱਸਦਾ।
ਆਹ ਕਿੱਦਾਂ ਦੀ ਗੱਲ ਹੋਈ ਵੀ ਉੱਥੇ ਜਾਣ ਦਾ ਨਾਂ ਨਾ ਲਵੀਂ? ਜਿੰਨਾ ਚਿਰ ਮੇਰੀ ਮਾਂ ਜਿੰਦੀ ਆ, ਓਨਾ ਚਿਰ ਤੇ ਮੈਂ ਜਾਣਾ ਹੀ ਆ। ਹੁਣ ਉਹਨਾਂ ਨੇ ਕਹਿਣਾ ਵਾ ਵੀ ਮਾਂ ਦਾ ਹਾਲ ਚਾਲ ਪੁੱਛਣ ਆਈ ਆ ਕਿ ਜਾਂ ਪੈਸੇ ਲੈਣ ਆਈ ਆ। ਉਹਨਾਂ ਨੂੰ ਕੀ ਜਵਾਬ ਦਊਂਗੀ ਵੀ ਪੈਸੇ ਲੈਣ ਆਈ ਆ?
ਮੈਨੂੰ ਨਹੀਂ ਪਤਾ ਵੀ ਤੂੰ ਕਿੱਦਾਂ ਹੱਲ ਕਰਨਾ ਵਾ, ਭਾਵੇਂ ਮਾਂ ਦੀ ਖਬਰ ਲੈਣ ਜਾ ਤੇ ਭਾਵੇਂ ਭਰਾ ਦੀ ਜਾ ਤੇ ਭਾਵੇਂ ਭਰਜਾਈ ਦੀ ਜਾ।
ਆਹੋ ਮੇਰੇ ਨਾਲ ਹੀ ਤੇ ਝੋਲਾ ਫੜ ਲਓ, ਉਹਦੇ ਚ ਆਉਂਦੇ ਪਾ ਹੀ ਲਿਆਵਾਂਗੇ ਪੈਸੇ ਫਿਰ।
ਮੈਂ ਤਾਂ ਉੱਥੇ ਵੜਦਾ ਹੀ ਨਹੀਂ।
ਵੜਦੇ ਨਹੀਂ ਤੇ ਪੈਸੇ ਉਹਨਾਂ
ਨਹੀਂ, ਕਣਕ ਸਾਰਿਆਂ ਦੀ ਹੁੰਦੀ ਆ, ਉਹਨਾਂ ਇਕੱਲਿਆਂ ਦੀ ਨਹੀਂ ਆਈ।
ਮੂੰਹ ਤਾਂ ਕਰਕੇ ਗੱਲ ਕਰ, ਫੋਨ ਵੱਲ ਨਾ।
ਰਮਨ, ਇੱਕੋ ਮੇਰੀ ਗੱਲ ਸੁਣ ਲਾ, ਕਣਕ ਉਹਨਾਂ ਦੀ ਆਉਂਦੀ ਆ ਨਹੀਂ ਆਉਂਦੀ ਇਸ ਗੱਲ ਦਾ ਨਹੀਂ ਮੈਨੂੰ ਪਤਾ, ਪਰ ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਕਰਕੇ ਤੇ ਫੇਰ ਘਰ ਆਈ।
ਉਹ ਕੋਈ ਗੱਲ ਨਹੀਂ, ਮੈਨੂੰ ਯਾਦ ਲੈਣ ਦੋ, ਕੰਮ ਵੀ ਵੇਖੂੰਗੀ।
ਹਾਂ।
ਤੁਹਾਨੂੰ ਤਾਂ ਆਪਣਾ ਹੀ ਪਿਆਰ ਰਹਿੰਦਾ, ਤੁਹਾਨੂੰ ਕਿਸੇ ਦੇ ਨਾ ਦੁੱਖ ਸੁੱਖ ਦੀ ਮਾਸਾ ਨਹੀਂ ਹੈਗੀ ਵੀ ਕੋਈ ਦੁਖੀ ਆ ਕਿ ਕੋਈ ਸੁਖੀ ਆ, ਪੈਸਿਆਂ ਦੀ ਅੱਗ ਲੱਗੀ ਰਹਿੰਦੀ ਹਮੇਸ਼ਾ।
ਨਹੀਂ, ਤੇਰੇ ਪ- ਤੇਰੇ ਭਰਾ ਨੂੰ ਕਰੋੜਾਂ ਰੁਪਏ ਤੇਰੀ ਮਾਂ ਨੇ ਦੇ ਦਿੱਤੇ ਹੈਂ, ਉਹਦਾ ਨਹੀਂ ਤੈਨੂੰ ਪਤਾ, ਤੇ ਜਿਹੜਾ ਮੈਂ ਲੱਖ ਰੁਪਈਆ ਮੰਗਿਆ ਤਾਂ ਉਹਦਾ ਤਾਂ ਤੈਨੂੰ ਪਤਾ ਲੱਗਣ ਡਿਆ। ਮੈਂ ਉਹ ਬਿਮਾਰ ਵਾ, ਫਲਾਣ ਵਾ, ਠੀਕ ਆ, ਲੈ ਕੇ ਆਈ, ਨਹੀਂ ਤਾਂ ਇਦਾਂ ਨਾ ਤੈਨੂੰ ਵੜ ਦਿੱਤਾ ਘਰ, ਮੈਂ ਤੈਨੂੰ ਦੱਸਦਾ।